ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰਾ ਚੈਨਲ ਹੈ Sidhu channel 22। Channel ਨੂੰ ਸਬਸਕ੍ਰਾਈਬ ਵੀ ਕਰੋ ਮੇਰੇ ਵੀਰ, ਲਾਈਕ ਵੀ ਕਰ ਦਿਓ, ਅੱਗੇ ਸ਼ੇਅਰ ਵੀ ਕਰ ਦਿਓ। ਆਪਣੇ ਕੁਛ ਘੰਟੇ ਘਟਦੇ ਆ ਮੇਰੇ ਵੀਰ, ਸਾਰਿਆਂ ਮੂਹਰੇ ਰਿਕੁਐਸਟ ਹੈ ਵੀ ਗਾਂਹ ਦੀ ਗਾਂਹ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਾਂ ਨਾ ਤਾਂ ਮੈਂ ਕੋਈ ਗੰਦੀ ਵੀਡੀਓ ਪਾਵਾਂ, ਨਾ ਮੈਂ ਕੋਈ ਕਿਸੇ ਦੇ ਖਿਲਾਫ ਪਾਵਾਂ। ਆਪਾਂ ਤਾਂ ਇਸ ਤਰ੍ਹਾਂ ਹੀ ਆਪਦੀਆਂ ਰਲਵੀਆਂ ਮਿਲਵੀਆਂ ਗੱਲਾਂ ਵਾਲਾ ਹੀ ਪਾਈ ਜਾਂਦੇ ਹਾਂ। ਸਾਨੂੰ ਕੋਈ ਬਹੁਤੇ ਵਿਊਆਂ ਦਾ ਵੀ ਨਹੀਂ ਹੈ, ਨਾ ਸਾਨੂੰ ਬਹੁਤਾ ਪੈਸਿਆਂ ਦਾ, ਸਾਡਾ ਤਾਂ ਮਨ ਦਾ ਚਾਅ ਆ। ਮੈਂ ਤਾਂ ਤਾਂ ਕਹਿੰਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਗੱਲਾਂ ਇਹ ਤੁਹਾਡੇ ਸੁਣਨ ਵਾਲੀਆਂ ਹੁੰਦੀਆਂ, ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੀਆਂ ਹੁੰਦੀਆਂ, ਮੁੰਡਾ ਕੁੜੀ ਭੈਣ ਭਰਾ ਮਾਤਾ ਬਜ਼ੁਰਗ ਸਾਰੇ ਸੁਣ ਸਕਦੇ ਆ। ਇਹ ਗੱਲ ਸਾਧ ਸੰਗਤ ਅੱਜ ਤੁਹਾਨੂੰ ਸੁਣਾਉਂਦੇ ਆ ਕਾਰਪੋਰੇਟ ਘਰਾਣਿਆਂ ਦੀਆਂ ਗੱਲਾਂ। ਹੁਣ ਜਿਹੜੀਆਂ ਗੱਲਾਂ ਸਾਧ ਸੰਗਤ ਇਹ ਆਪਾਂ ਨੂੰ ਤੰਗ ਕਿਉਂ ਕਰਦੇ ਆ? ਪੰਜਾਬੀਆਂ ਨੂੰ ਚਾਰ ਚੁਫੇਰੇ ਆਪਾਂ ਨੂੰ ਤੰਗ ਕਰੀ ਆਉਂਦੇ ਆ ਮਿਲ ਕੇ। ਇਹ ਵਿੱਚ ਤੰਗ ਕਿਵੇਂ ਕਰਦੇ? ਦੇਖੋ, ਆਪਣੀਆਂ ਪਹਿਲਾਂ ਚੱਕੀਆਂ ਹੁੰਦੀਆਂ ਸੀ, ਹੁੰਦੀਆਂ ਸੀ ਨਾ ਚੱਕੀਆਂ, ਜਿਨ੍ਹਾਂ 'ਤੇ ਆਪਾਂ ਸਿਰ 'ਤੇ ਰੱਖ ਕੇ ਆਪਣੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਚੱਕੀ 'ਤੇ ਆਟਾ ਲੈ ਕੇ ਜਾਂਦੇ ਹੁੰਦੇ ਸੀ। 40-50 ਕਿੱਲੋ ਆਮ ਬੁੜੀਆਂ ਵੀ ਚੱਕ ਲੈਂਦੀਆਂ ਸੀ। ਚੱਕੀ 'ਤੇ ਧਰ ਕੇ ਆਉਣਾ, ਚੱਕੀ ਵਾਲੇ ਨੇ ਨੰਬਰ ਲਾਉਣੇ, ਜੋਖਣਾ ਤੱਕੜ 'ਤੇ, ਫਿਰ ਆਟਾ ਪੀਹ ਕੇ ਰੱਖਣਾ, ਫਿਰ ਆਪਾਂ ਲੈ ਕੇ ਆਉਣਾ, ਨੰਬਰ ਦੇਖ ਕੇ ਆਪਾਂ ਆਪਦਾ ਆਟਾ ਚੱਕਦੇ ਹੁੰਦੇ ਸੀ। ਇਹਨਾਂ ਨੇ ਉਹ ਵੀ ਖਤਮ ਕਰਤੇ, ਕਰਤੇ ਨਾ ਖਤਮ। ਕੋਹਲੂ ਲੱਗੇ ਹੁੰਦੇ ਸੀ ਆਮ ਆਪਣੇ ਹਰੇਕ ਗੁਆੜ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਹੀ ਆਮ ਚੱਕੀਆਂ ਹੁੰਦੀਆਂ, ਪਿੰਡਾਂ ਦੇ ਵਿੱਚ ਕਈ ਕਈ ਚੱਕੀਆਂ। ਹੁਣ ਆ ਗਈਆਂ, ਉੱਤੋਂ ਚੌਕਰ ਲਾਈ ਜਾਂਦੇ ਆ, ਉਹ ਅੱਡ ਵੇਚੀ ਜਾਂਦੇ ਆ ਇਕੱਲਾ। ਜਿਹੜਾ ਅਸਲ ਵਿੱਚ ਆਟਾ ਹੁੰਦਾ ਨਾ ਸਾਧ ਸੰਗਤ, ਜਿਹੜਾ ਚੌਕਰ ਆਪਾਂ ਲਾਹ ਦਿੰਦੇ ਹਾਂ ਉਤਲਾ, ਅਸਲ ਤਾਂ ਤਾਕਤ ਸਾਰੀ ਉਹਦੇ ਵਿੱਚ ਹੀ ਹੁੰਦੀ ਹੈ। ਐਸ ਲੋਟ ਵੀ ਆਪਣੀਆਂ ਤਾਕਤਾਂ ਘਟਾਈਆਂ।
ਅੱਗੇ ਬੁੜੀਆਂ ਛਾਣਦੀਆਂ ਸੀ, ਮੋਟੀਆਂ ਛਾਣਨੀਆਂ ਹੁੰਦੀਆਂ ਸੀ, ਵਿੱਚ ਉਹਦੇ ਨਾਲ ਸਾਰਾ ਨਾਲ ਹੀ ਜਾਂਦਾ ਸੂੜਾ, ਜਿਹਨੂੰ ਸੂੜਾ ਕਹਿ ਦਿੰਦੇ ਆਪਾਂ। ਉਹਦੀ ਨਾਲ ਰੋਟੀ ਦੀ ਪਾਵਰ ਹੁੰਦੀ ਸੀ ਰੋਟੀ ਦੇ ਵਿੱਚ। ਅਤੇ ਲੂਣ ਵਾਲੀਆਂ ਰੋਟੀਆਂ ਮਿੱਸੀਆਂ ਦਾਲ ਵਿੱਚ ਪਾਈ ਹੁੰਦੀ ਸੀ ਜਾਂ ਬੇਸਣ ਪਾਇਆ ਹੁੰਦਾ ਸੀ, ਅਤੇ ਸਾਬ ਉਹ ਤਿੰਨ ਰੋਟੀਆਂ ਖਾਧੀਆਂ ਨਹੀਂ ਸੀ ਜਾਂਦੀਆਂ ਮਾਈਆਂ ਦੀਆਂ। ਅਤੇ ਹੁਣ ਬਹੁਤੀਆਂ ਰੋਟੀਆਂ ਖਾਣ ਨੂੰ ਜੀਅ ਨਹੀਂ ਕਰਦਾ। ਇਹ ਚੀਜ਼ਾਂ ਇਹਨਾਂ ਨੇ ਗਵਾਈਆਂ। ਫਿਰ ਆਪਾਂ ਸਰ੍ਹੋਂ ਆਪਣੇ ਆਮ ਬੀਜਦੇ ਹੁੰਦੇ ਸੀ ਆਪਾਂ। ਹੁਣ ਇਹਨਾਂ ਚੀਜ਼ਾਂ ਦਾ ਰੇਟ ਕਿਉਂ ਨਹੀਂ ਆਪਾਂ ਨੂੰ ਦਿੰਦੇ? ਕਿਉਂਕਿ ਬੀਜ ਨਾ ਲੈਣ, ਹਟ ਜਾਣ ਸਾਰੇ ਤੰਗ ਹੋ ਕੇ। ਫਿਰ ਇਹ ਆਪਣੀਆਂ ਮੰਡੀਆਂ ਤੰਗ ਕਰੀ ਜਾਂਦੇ ਆ। ਦੇਖੋ ਵੀ ਮੰਡੀਆਂ ਦੇ ਵਿੱਚ ਐਤਕੀਂ ਆਪਣਾ ਝੋਨਾ ਕਿੰਨਾ ਡੂਢ ਡੂਢ ਮਹੀਨਾ ਆਮ ਬੰਦੇ ਬੈਠੇ ਰਹੇ ਆ। 10-10 ਦਿਨ, 12-12 ਦਿਨ, 15-15 ਦਿਨ ਬੈਠ ਕੇ ਵੇਚਿਆ ਝੋਨਾ, ਉਹ ਵੀ ਗੱਟੇ ਦੇ ਕੇ। ਵੀ ਇਹ ਲੋਕ ਮਜਬੂਰ ਹੋ ਜਾਣ ਫਸਲ ਵੇਚਣ ਤੋਂ, ਫਿਰ ਇਹ ਕਹਿਣ ਛੱਡੋ ਯਾਰ ਖਹਿੜਾ, ਵੇਚੋ ਪੈਲੀਆਂ ਯਾਰ, ਫਾਹਾ ਵੱਢੋ ਪਰੇ। ਆਹ ਚੀਜ਼ਾਂ ਇਹ ਕਰਨ ਨੂੰ ਫਿਰਦੇ ਆਪਾਂ ਤੋਂ ਮਜਬੂਰ ਕਰਕੇ ਆਪਾਂ ਨੂੰ। ਚੱਕੀਆਂ ਖਤਮ ਕਰਤੀਆਂ, ਕੋਹਲੂ ਖਤਮ ਕਰਤੇ ਵੀ ਸਰ੍ਹੋਂ ਨਾ ਇਹ ਬੀਜਣ ਅਤੇ ਆਪ ਦਾ ਤੇਲ ਨਾ ਘਰੇ ਵਰਤਣ ਅਤੇ ਘਿਓ ਲੈਣ ਸਾਥੋਂ। ਉਹ ਘਿਓ ਦੇ ਵਿੱਚ ਵੀ ਰਲਾਵਟ ਆ, ਸੋਡਾ, ਜਿਹੜੀਆਂ ਬਿਮਾਰੀਆਂ ਲੱਗੀ ਜਾਂਦੀਆਂ ਉਹ ਇਸੇ ਕਾਰਨ ਕਰਕੇ ਹੀ ਆ। ਅੱਗੇ ਪਹਿਲਾਂ ਨਹੀਂ ਸੀ ਹੁੰਦੀਆਂ ਬਿਮਾਰੀਆਂ, ਚੱਲ ਆਪਾਂ ਇਵੇਂ ਹੀ ਲਾ ਲਓ। ਅੱਜ ਤੋਂ 40 ਸਾਲ ਪਹਿਲਾਂ ਕਿਸੇ ਬਜ਼ੁਰਗ ਦਾ, ਕਿਸੇ ਮਾਈ ਭਾਈ ਦਾ ਆਪਰੇਸ਼ਨ ਨਹੀਂ ਸੀ ਹੁੰਦੇ, ਕੋਈ ਕੀ ਕਹਿਣਾ ਕਿਸੇ ਦਾ। ਹੁਣ ਤਾਂ ਹਰੇਕ ਘਰੇ ਚਾਰ ਚਾਰ ਤਿੰਨ ਤਿੰਨ ਆਪਰੇਸ਼ਨ ਵਾਲੇ ਪਏ ਆ। ਇਹ ਆਪਾਂ ਸੋਚਦੇ ਨਹੀਂ ਗੇ, ਇਹ ਆਪਣੇ ਨਾਲ ਚਾਰ ਚੁਫੇਰੋਂ ਆਪਾਂ ਨੂੰ ਘੇਰੀ ਤੁਰੇ ਆਉਂਦੇ ਆ। ਪਾਣੀ ਇਹ ਆਪਣੇ ਬੋਰਾਂ ਦੇ ਵਿੱਚ, ਜਿਹੜੇ ਵੱਡੇ ਵੱਡੇ ਬੋਰ ਕਰਕੇ ਫੈਕਟਰੀਆਂ ਦੇ ਵਿੱਚ ਪਾਣੀ ਇਹਨਾਂ ਨੇ ਗੰਧਲਾ ਕਰਤਾ। ਵੱਡੇ ਵੱਡੇ ਬੋਰ ਕਰਕੇ ਵਿੱਚ ਪਾਤਾ ਧਰਤੀ ਦੇ, ਉਹ ਰਲ ਕੇ ਸਾਰੇ ਪਾਣੀ ਆਈ ਜਾਂਦਾ। ਹੁਣ ਜਿਹੜੇ ਤਕੜੇ ਆ ਬਾਈ, ਉਹ ਤਾਂ ਮੁੱਲ ਲੈ ਲੈ ਕੇ ਪਾਣੀ ਪੀਂਦੇ ਆ। ਜਿਹੜੇ ਗਰੀਬ ਲੋਕ, ਉਹਨਾਂ ਨੇ ਪਸ਼ੂਆਂ ਨੂੰ ਵੀ ਪਿਆਉਣਾ, ਆਪ ਵੀ ਪੀਣਾ, ਫਿਰ ਨਹਾਉਣਾ ਵੀ ਹੈ। ਹੁਣ ਦੱਸ ਉਹ ਕਿੱਧਰ ਨੂੰ ਜਾਣ? ਜਿਹੜੇ ਆਪਾਂ ਵਿਚਾਲੜੇ ਮੇਲ ਵਾਲੇ, ਆਪਾਂ ਗਰੀਬਾਂ ਦੇ ਵਿੱਚ ਹੀ ਆਉਂਦੇ ਹਾਂ, ਆਪਾਂ ਕੋਈ ਬਹੁਤੇ ਤਕੜੇ ਨਹੀਂ। ਇਹ ਚੀਜ਼ਾਂ ਇਹਨਾਂ ਨੇ ਕਰੀਆਂ। ਹੁਣ ਜਿਹੜੀ ਕਣਕ ਹੈ, ਕਣਕ ਨੂੰ ਰੋਕੀ ਤੁਰੇ ਆਉਂਦੇ ਆ। ਮੈਂ ਤੁਹਾਨੂੰ ਉੱਦੇ ਵੀ ਕਿਹਾ ਸੀ ਵੀ ਇਹਨਾਂ ਦੇ ਸੈਲੋਆਂ ਦੇ ਵਿੱਚ ਕਣਕ ਨਾ ਸਿੱਟਿਓ, ਆਪਾਂ ਚੰਗੇ ਰਵਾਂਗੇ। ਅੱਜ ਕਣਕ 50 ਰੁਪਈਏ ਕਿੱਲੋ ਮੰਡੀ ਦੇ ਵਿੱਚ ਵਿਕ ਰਹੀ ਹੈ, 55 ਰੁਪਈਏ ਆਟਾ ਵਿਕ ਰਿਹਾ। ਆਪਣੀ ਆਪ ਦੀ ਚੀਜ਼ ਹੈ। ਕਈਆਂ ਦੇ ਕੋਲੇ ਤਾਂ ਇਹ ਆਪਾਂ ਆਪ ਨਾ ਕਣਕ ਕਈ ਤਾਂ ਰੱਖਦੇ ਨਹੀਂ ਜਾਂ ਖਰਾਬ ਹੋ ਜਾਂਦੀ ਹੈ, ਫਿਰ ਮੁੱਲ ਹੀ ਲੈਣੀ ਪੈਂਦੀ ਹੈ।
ਇਹ ਕਰਤੀਆਂ। ਆੜ੍ਹਤੀਏ ਆਪਾਂ ਤੋਂ ਭਜਾ ਤੇ, ਆੜ੍ਹਤੀਏ ਆਪਾਂ ਤੋਂ ਭਜਾ ਤੇ, ਕਿਉਂਕਿ ਆਪਾਂ ਆੜ੍ਹਤੀਏ ਤੋਂ ਪੈਸੇ ਲੈ ਕੇ ਆਪਦੇ ਦਿਨ ਸੌ, ਜੇ ਅੱਜ ਕੋਈ ਬਜ਼ੁਰਗ ਆਪਣਾ ਢਿੱਲਾ ਹੋ ਜੇ, ਚਾਹੇ ਕੋਈ ਬੰਦਾ ਹੀ ਢਿੱਲਾ ਹੋ ਜੇ, ਐਮਰਜੈਂਸੀ, ਆਪਾਂ ਭੱਜ ਕੇ ਆੜ੍ਹਤੀਏ ਕੋਲੇ ਜਾਂਦੇ ਹਾਂ, ਲਿਆਓ ਜੀ ਸਾਨੂੰ ਦੇ ਦਿਓ 20,000, 30,000, 50,000 ਰੁਪਈਆ। ਉਹ ਵੀ ਮਿਲਣੋਂ ਹਟ ਗਿਆ। ਇਹਨਾਂ ਨੇ ਫਿਰ ਇਉਂ ਪਤਾ ਕਿਉਂ ਕਰਿਆ ਇਹ ਘੇਰਾ, ਕਿਉਂ ਘੱਤੀ ਆਉਂਦੇ? ਮਜਬੂਰ ਹੋ ਜਾਣ, ਘਰੇ ਬਿਮਾਰ ਪਏ ਰਹਿਣ, ਆੜ੍ਹਤੀਆ ਪੈਸਾ ਨਾ ਦੇਵੇ, ਇਹਨਾਂ ਕੋਲੇ ਪੈਸੇ ਹੋਣੇ ਨਹੀਂ, ਮਿਲਣਾ ਕਿਤੋਂ ਨਹੀਂ, ਅਤੇ ਐਈਂ ਮਰਨ ਔਖੇ ਸੌਖੇ ਹੋ ਕੇ, ਫਿਰ ਆਪੇ ਪੈਲੀ ਵੇਚਣਗੇ। ਹੁਣ ਭਾਅ ਵੀ ਚੱਕੀ ਜਾਂਦੇ ਆ 50-50, 40-40 ਲੱਖ, 50-50 ਲੱਖ ਕਿੱਲੇ ਦਾ ਹੋਇਆ ਪਿਆ। ਕਿਉਂ ਕੀਤਾ? ਵੀ ਇਹ ਵੇਚਣ, ਵੀ ਲੋਕ ਲਾਲਚ ਵੱਸ ਆ ਕੇ। ਆੜ੍ਹਤੀਏ ਖਤਮ ਕਰਤੇ, ਫਿਰ ਝੋਨੇ ਦੇ ਵਾਲੇ ਆਪਣੇ ਸ਼ੈਲਰਾਂ ਵਾਲੇ ਦਾਲੇ ਕਰਤੇ। ਸ਼ੈਲਰ ਵਾਲੇ ਕੌਣ ਆ? ਇਹਨਾਂ ਦੇ ਬੰਦੇ, ਵੱਡੇ ਸ਼ੈਲਰ ਇਹਨਾਂ ਦੇ ਆ। 5-5, 7-7, 10-10 ਗੱਟੇ ਵੀ ਲੈ ਗਏ 100 ਮਗਰ ਕਈ, ਤਾਂ ਝੋਨਾ ਵਿਕਿਆ। ਆਹ ਮੂਹਰੇ ਦੇਖਿਓ ਹੋਰ ਆਪਣੀਆਂ ਆਉਂਦੀਆਂ ਫਸਲਾਂ ਦਾ ਕੀ ਹਾਲ ਕਰਦੇ ਆ। ਰੇਹ ਡਾਈ ਇਹਨਾਂ ਨੇ ਰੋਕ ਕੇ ਰੱਖ ਲਿਆ ਵੀ ਕਿਸਾਨ ਇਹਨਾਂ ਨੂੰ ਔਖੇ ਕਰੋ। ਕਣਕਾਂ ਦਾ ਕੀ ਕੀ ਹਾਲ ਆ ਦੇਖ ਲਓ ਤੁਸੀਂ, ਪਤਾ ਲੱਗੂ ਝਾੜ ਤੋਂ। ਜਦੋਂ ਹੋਈਆਂ ਝਾੜ ਝਾੜਿਆ ਨਾ ਆਪਾਂ ਕਣਕ ਦਾ, ਉਦੇ ਪਤਾ ਲੱਗਣਾ ਖੇਤਾਂ ਦੇ ਵਿੱਚ ਕਿਵੇਂ ਖੜ੍ਹੀਆਂ ਕਣਕਾਂ। ਪਾਣੀ ਲਾ ਲਾ ਹਰੀਆਂ ਕਰੀਆਂ। ਰੇਹ ਉਹ ਸੁੱਧ ਨਹੀਂ, ਦਵਾਈ ਆਪਾਂ ਨੂੰ ਸੁੱਧ ਨਹੀਂ, ਫੈਕਟਰੀਆਂ ਇਹਨਾਂ ਦੀਆਂ ਹੀ ਹੈ, ਦਵਾਈ ਆਪਾਂ ਨੂੰ ਨਹੀਂ ਸੁੱਧ ਦਿੰਦੇ ਇਹ। ਨਾ ਕੀੜਾ ਮਕੌੜਾ ਮਰੇ, ਨਾ ਗੁੱਲੀ ਡੰਡਾ ਮਰੇ। ਇਹ ਚੀਜ਼ਾਂ ਵੀ ਕਰਤਾ। ਬਿਜਲੀ ਆਪਾਂ ਨੂੰ ਕਿੰਨੀ ਦਿੱਤੀ ਹੈ ਕਿ ਆਪਾਂ ਖੁਸ਼ ਹੋਏ ਫਿਰਦੇ ਹਾਂ ਵੀ ਬਿਜਲੀ ਬਹੁਤ ਦਿੱਤੀ, ਬਹੁਤ ਹੀ। ਪਾਣੀ ਖਿੱਚ ਲਓ ਕਹਿੰਦੇ, ਕਰ ਲਓ ਖਤਮ ਕਰਾਂ ਬੋਰ ਕਰ ਦਿਓ, 5-7 ਸਾਲਾਂ 'ਚ ਖਤਮ ਕਰ ਦਿਓ ਕਰਾਂ। ਨਹਿਰਾਂ ਭਾਖੜਾ ਨੰਗਲ ਇਹਨਾਂ ਨੇ ਲੈ ਲਿਆ, ਆਪਾਂ ਨੂੰ ਪਾਣੀ ਨਹਿਰਾਂ ਦਾ ਵੀ ਨਹੀਂ ਆਉਣਾ ਸਾਧ ਸੰਗਤ। ਅੱਗੇ ਤਾਂ ਪਹਿਲੀਆਂ 'ਚ ਤਾਂ ਆਪਾਂ ਨਾ ਅੱਧੇ ਖੇਤ ਆਪਣੇ ਨਹਿਰਾਂ ਨਾਲ ਜੁੜੇ ਹੋਏ ਸੀ, ਕੱਸੀਆਂ ਨਾਲ, ਸੂਇਆਂ ਦੇ ਨਾਲ। ਪਾਣੀ ਦੀ ਆਪਾਂ ਬਾਰੀ ਲਾਉਣ ਜਾਂਦੇ ਹੁੰਦੇ ਸੀ, ਮੀਰ ਆਬ ਹੁੰਦਾ ਸੀ ਆਪਣਾ ਰੱਖਿਆ ਵਾ, ਉਹ ਆਪਾਂ ਨੂੰ ਬਾਰੀ ਦੱਸਦਾ ਸੀ, ਆਪਾਂ ਬਾਰੀ ਲਾਉਣ ਜਾਂਦੇ ਹੁੰਦੇ ਸੀ ਖੇਤ। ਪੈਲੀ ਐਂ ਰਮ ਜਾਂਦੀ। ਬਿਜਲੀ ਤਾਂ ਇਹਨਾਂ ਦੇ ਹੱਥ 'ਚ ਆ, ਜਿੱਦੇ ਮਰਜ਼ੀ ਬੰਦ ਕਰ ਦੇਣ। ਡੀਜ਼ਲ ਇਹਨਾਂ ਦੇ ਹੱਥ 'ਚ ਆ, ਜਿੱਦੇ ਮਰਜ਼ੀ ਬੰਦ ਕਰ ਦੇਣ। ਨਹਿਰ ਦਾ ਪਾਣੀ ਤਾਂ ਦਰਿਆ, ਦੋ ਦਰਿਆ ਜਿਹੜੇ ਲੰਘਦੇ ਆ ਨਾ ਹੁਣ ਆਪਣੇ, ਉਹਨਾਂ 'ਚੋਂ ਪਾਣੀ ਤਾਂ ਥੋੜ੍ਹਾ ਬਹੁਤਾ ਆਪਾਂ ਨੂੰ ਮਿਲੂਗਾ। ਇਹਨਾਂ ਨੇ ਖਾਲ ਵੀ ਢੁਆ ਤੇ ਬਿਜਲੀ ਵੱਧ ਦੇ ਦੇ ਕੇ ਆਪਾਂ ਸੌਂਕੀ ਹੋ ਗਏ। ਛੱਡੋ ਖਹਿੜਾ, ਕੀ ਲਾਉਣਾ ਕੱਸੀ ਦਾ ਪਾਣੀ। ਪਹਿਲੇ ਬਜ਼ੁਰਗ ਆਪਣੇ ਐਵੇਂ ਕਾਮਯਾਬ ਨਹੀਂ ਸੀ ਉਹ ਸਾਧ ਸੰਗਤ, ਬਹੁਤ ਕਾਮਯਾਬ ਸੀ। ਬੜਾ ਤਰਸ ਆਉਂਦਾ ਉਹਨਾਂ 'ਤੇ ਯਾਰ, ਕਰਜ਼ਾ ਉਹਨਾਂ ਨੇ ਸਿਰ ਨਹੀਂ ਚੜ੍ਹਾਇਆ।
ਹੈਂ, ਦੁਖੀ ਆਪਾਂ ਨੂੰ ਪੁੱਤਾਂ ਧੀਆਂ ਨੂੰ ਆਪਦੇ ਨੂੰ ਉਹਨਾਂ ਨੇ ਨਹੀਂ ਕਰਿਆ। ਨਾਲ ਲੱਗ ਕੇ ਫਸਲਾਂ ਬੀਜਦੇ ਸੀ, ਨਾਲ ਲੱਗ ਕੇ ਵੱਢਦੇ ਸੀ, ਨਾਲ ਗੁੱਡਦੇ ਸੀ। ਪਾਣੀ ਲਾਉਣ ਜਾਣਾ, ਨਾਲ ਬਜ਼ੁਰਗਾਂ ਨੇ ਜਾਣਾ। ਅਤੇ ਉਹਨਾਂ ਦੀਆਂ ਰੀਸਾਂ ਆਪਾਂ ਯਾਰ ਕਿੱਥੇ ਕਰ ਲਾਂਗੇ? ਆਪਾਂ ਤਾਂ ਆਪਣੇ ਮੁੰਡੇ ਹੀ ਭਜਾ ਤੇ ਬਾਹਰ ਨੂੰ। ਕਿਉਂ ਭੱਜੇ ਆ ਮੁੰਡੇ? ਚਲ ਆਈਂ ਲੱਕ ਲਓ, ਚੱਲ ਇਹ ਵੀ ਹਿਸਾਬ ਲਾ ਲਓ, ਕਾਹਤੋਂ ਭੱਜੇ ਆ ਉਹ? ਪੁਲਿਸ ਇੱਥੇ ਤੰਗ ਕਰਦੀ ਹੈ। ਦੇਖੋ ਆਪਣੇ ਪੰਜਾਬ ਨੂੰ ਕੀ ਹਾਲ ਆ, ਕਿਸੇ ਦਾ ਕਚਹਿਰੀ 'ਚ ਕੇਸ ਚੱਲਦਾ, ਕੋਈ ਸੁਣਦਾ ਹੀ ਨਹੀਂ ਕਾਰਵਾਈ, ਥਾਣੇ 'ਚ ਪਰਚੇ ਦਰਜ ਨਹੀਂ ਹੁੰਦੇ। ਉਹ ਦੇਖ ਲਓ ਕੀ ਹਾਲ ਆ ਉੱਥੇ ਦਾਨ ਸਿੰਘ ਵਾਲੇ ਦਾ। ਆਈਂ ਲਾ ਲਓ, ਉਹ ਵੀ ਅੱਠ ਘਰ, ਕਸੂਰ ਉਹ ਇੱਕ ਦਾ ਹੋਊ, ਦੋ ਦਾ ਹੋਊ ਅਤੇ ਦੂਜੇ ਛੇਆਂ ਦਾ ਤਾਂ ਕਸੂਰ ਨਹੀਂ ਸੀ ਹੈ। ਫਿਰ ਹੁਣ ਕੋਈ ਪੁੱਛਦਾ ਨਹੀਂ। ਆਏਂ ਹਾਲ ਹੋਣਾ ਸਾਰਿਆਂ ਦੇ ਨਾਲ ਹੋਣਾ ਇਹ ਹਾਲ। ਆਪਾਂ ਸਮਝ ਗਏ ਯਾਰ, ਕਿੰਨੀਆਂ ਗੱਲਾਂ ਆਪਾਂ ਨੂੰ ਇਹ ਕਰੀ ਤੁਰੇ, ਸਾਰ ਚਾਰ ਚੁਫੇਰੋਂ ਆਪਾਂ ਨੂੰ ਘੇਰੀ ਤੁਰੇ ਆਉਂਦੇ ਆ, ਘੇਰੀ ਤੁਰੇ ਆਉਂਦੇ ਆ ਯਾਰ। ਸਾਰੀਆਂ ਚੀਜ਼ਾਂ ਆਪਣੀਆਂ ਬੰਦ ਕਰਤੀਆਂ, ਗਰੀਬ ਪਬਲਿਕ ਖਤਮ। ਫਿਰ ਰੂੰ ਵਾਲੇ ਆਪਣੇ ਹੁੰਦੇ ਸੀ ਜਿਹੜੇ, ਆਪਣੀਆਂ ਰਜਾਈਆਂ ਸੀ, ਉਹ ਸਭ ਨੇ ਆਪਾਂ ਚੱਕਤੀਆਂ ਦਾ ਉਹਦਾ। ਕੋਈ ਰਜਾਈ ਲੈ ਕੇ ਨਹੀਂ ਬਹਿੰਦਾ, ਕੀ ਕਹਿਣਾ ਕੋਈ ਮੰਜੇ ਮੁੰਜੇ 'ਤੇ ਜਾਂ ਗੁਰਦੁਆਰਿਆਂ 'ਚ ਰਜਾਈਆਂ ਰਹਿ ਗਈਆਂ ਹੁਣ ਗਦੈਲੇ। ਪਿੰਡਾਂ ਦੇ ਵਿੱਚ ਤਾਂ ਹੁਣ ਆਪਣੇ ਕੋਠੀਆਂ ਪਾਈਆਂ, ਬੈੱਡ ਲਾਏ ਵੇ ਆ, ਉੱਤੇ ਗੱਦੇ ਵਿਛੇ ਵੇ ਆ, ਉੱਤੇ ਭੂਰੇ ਆ ਡਬਲ ਬੈੱਡ ਵਾਲੇ। ਕਿਸੇ ਕੋਲੇ ਕੋਈ ਰਜਾਈ ਨਹੀਂ। ਰਜਾਈਆਂ ਸੀ ਆਪਣੀਆਂ, ਉਹ ਮਾਈਆਂ ਬਣਾਉਂਦੀਆਂ ਹੁੰਦੀਆਂ ਸੀ ਰਜਾਈਆਂ, ਆਪਾਂ ਉੱਤੇ ਲੈਂਦੇ ਹੁੰਦੇ ਸੀ। ਖੇਸ ਨਹੀਂ ਹੁੰਦੇ ਸੀ ਆਪਣੇ ਟੋਟੇ ਜਿਹੜੇ ਰੂੰ ਆ, ਰੂੰ ਕਾਹਤੋਂ ਬੰਦ ਕਰੀ ਇਹਨਾਂ ਨੇ? ਕਪਾਹਾਂ ਕਿਉਂ ਕਰੀਆਂ ਬੰਦ? ਵਿਕਦੀਆਂ ਹੀ ਨਹੀਂ। ਵੀ ਉਹਨਾਂ ਦੇ ਲੀੜੇ ਕੱਪੜੇ ਇਹ ਆਪਦੇ ਘਰੇ ਨਾ ਬਣਾ ਲੈਣ, ਇਹ ਵੀ ਬੰਦ ਕਰੀ ਇਹਨਾਂ ਨੇ। ਇਹ ਬੀਜਣੀਆਂ ਪੈਣੀਆਂ ਇੱਕ ਦਿਨ ਆਪਾਂ ਨੂੰ, ਇਹ ਦੇਖ ਲਿਓ। ਖੇਸ ਆਪਾਂ ਜਦੋਂ ਲੈ ਲੈਂਦੇ ਸੀ ਨਾ ਟੋਟਾ ਡੱਬੀਆਂ ਜਿਹੀ ਵਾਲਾ, ਅਤੇ ਸਾਰਾ ਸਿਆਲ ਨਹੀਂ ਸੀ ਲਾਉਂਦੇ, ਫੱਗਣ ਚੇਤ 'ਚ ਜਾ ਕੇ, ਚੜ੍ਹਦੇ ਚੇਤ, ਅੱਧ ਚੇਤ ਜਾ ਕੇ ਆਪਾਂ ਲਾਹੁੰਦੇ ਹੁੰਦੇ ਸੀ। ਉੱਤੋਂ ਲੈ ਕੇ ਬਜ਼ੁਰਗ ਆਪਣੇ ਉੱਤੇ ਲਈ ਰੱਖਦੇ ਹੁੰਦੇ ਸੀ। ਜਦੋਂ ਜੀਅ ਕਰਨਾ ਲੈ ਲੈਣਾ, ਨਹੀਂ ਮੋਢੇ 'ਤੇ ਰੱਖ ਲੈਣਾ। ਸਿਰ 'ਤੇ ਮੜਾਸਾ ਜਿਹਾ ਮਾਰ ਲੈਂਦੇ ਹੁੰਦੇ ਸੀ ਟੋਟੇ ਦਾ, ਖੇਸ ਦਾ। ਉਹ ਵੀ ਉਹਨਾਂ ਨੇ ਰੂੰ ਵੀ ਗੁਆਤੀ। ਪਿੰਜੇ ਲੱਗੇ ਹੁੰਦੇ ਸੀ, ਚੱਕੀਆਂ ਆਪਣੀਆਂ ਮਾਈਆਂ ਜਾਂਦੀਆਂ ਹੁੰਦੀਆਂ, ਕਹਿਣਾ ਅੱਜ ਰੂੰ ਪਿਉਂ ਕੇ ਲਿਆਉਣੀ ਹੈ। ਸਿਆਲੋ ਸਿਆਲ ਰਜਾਈ ਲਈ ਰੱਖਣੀ ਅਤੇ ਫੱਗਣ ਚੇਤ 'ਚ ਆ ਕੇ ਜਾ ਕੇ ਅਤੇ ਉਦੋਂ ਰਜਾਈਆਂ ਨੂੰ ਉਧੇੜ ਕੇ ਫਿਰ ਉਹਨਾਂ ਦਾ ਲੋਗਣ ਕਰਕੇ, ਪਤਾ ਨਹੀਂ ਕੀ ਫੇਰ ਕਰਕੇ ਮਾਈਆਂ ਨੇ ਉਹ ਰੱਖਣਾ, ਰਜਾਈਆਂ ਨੂੰ ਸਾਂਭਣਾ। ਉੱਤੋਂ ਦੀ ਦੋੜਾ ਮਾਰ ਕੇ ਨਗੰਦੇ ਮਾਰ ਦੇਣੇ ਸੂਈ ਨਾਲ ਵੀ ਇਹਨਾਂ ਨੂੰ ਕੋਈ ਗਰਦ ਫਰਦ ਨਾ ਉੱਤੇ ਪਵੇ। ਉਹ ਵੀ ਚੱਕਤਾ, ਲੈ ਲਓ ਭੂਰੇ ਉੱਤੇ।
ਕਿਹੜੇ ਪਾਸੇ ਨੂੰ ਯਾਰ ਆਪਾਂ ਨੂੰ ਘੇਰਾ ਪਾਇਆ, ਕਿਹੜੇ ਦੱਸੋ। ਆਹ ਤੁਹਾਡਾ ਆਪਦਾ ਬੀਜਿਆ ਲਸਣ ਆ ਜਿਹੜਾ ਅੱਜ 400 ਨੂੰ ਕਿੱਲੋ ਆ, ਟਮਾਟਰ ਤੁਹਾਡੇ 100 ਰੁਪਈਏ ਨੂੰ ਕਿੱਲੋ ਆ, ਮਿਰਚਾਂ 100-100 ਰੁਪਈਏ ਕਿੱਲੋ ਆ। ਇਹ ਚੀਜ਼ਾਂ ਆਪਣੀਆਂ ਆਉਂਦੀਆਂ, ਜਿੱਦੇ ਆਪਣੇ ਜ਼ਿਮੀਂਦਾਰ ਬੀਜ ਲੈਂਦੇ ਆ, ਉਹਦੇ ਸਸਤੀਆਂ ਕਰ ਦਿੰਦੇ ਆ। ਆਹ ਹੁਣ ਆਪਾਂ ਗੋਭੀ ਦੇਖੋ, ਗੋਭੀ ਵਾਲੇ ਕਿਸਾਨਾਂ ਦੇ ਨਾਲ ਕੀ ਹੋ ਰਿਹਾ। ਜਮਾਂ ਚੱਕ ਤੇ, ਕਿਉਂਕਿ ਕਿਸਾਨਾਂ ਦੀ ਬੀਜੀ ਆ, ਜਿਹਨਾਂ ਦੀ ਆਪਦੀ ਬੀਜੀ ਹੁੰਦੀ, ਇਹਨਾਂ ਨੇ ਰੋਕ ਲੈਣੀ ਸੀ ਅਤੇ 25 ਰੁਪਈਏ ਤੋਂ ਘੱਟ ਨਹੀਂ ਸੀ ਵੇਚਣੀ। ਅੱਜ ਤੋਂ ਮਹੀਨਾ ਪਹਿਲਾਂ, 20 ਦਿਨ ਪਹਿਲਾਂ, 22 ਦਿਨ ਪਹਿਲਾਂ ਨਾ 25 ਰੁਪਈਏ ਗੋਭੀ ਵਿਕੀ ਹੈ, ਜਿਹੜੀ ਅੱਜ ਰੁਪਈਏ ਕਿੱਲੋ ਨਹੀਂ ਕੋਈ ਪੁੱਛਦਾ। ਇਹ ਕਿਹਨਾਂ ਨੇ ਖਤਮ ਕਰਿਆ? ਇਹਨਾਂ ਨੇ, ਵੱਡਿਆਂ ਘਰਾਣਿਆਂ ਨੇ। ਇਸ ਤਰ੍ਹਾਂ ਸਾਧ ਸੰਗਤ ਆਪਾਂ ਸੋਚੀਏ ਸਾਰੇ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਆਪਾਂ ਇੱਕ ਗੌਲ ਦੇਣੀ। ਫਿਰ ਹੋਰ ਦੇਖ ਲਓ, ਅੱਜ ਇੱਕ ਸਿੱਖ ਦੀ ਨਾ ਪੱਗ ਪੈਟਰੋਲ ਪੰਪ 'ਤੇ ਤੇਲ ਪਵਾਉਂਦਾ ਸੀਗਾ ਦਿੱਲੀ ਦੇ ਵਿੱਚ ਅਤੇ ਉਹਦੀ ਪੱਗ ਲਾਹਤੀ। ਪੱਗ ਆਪਣੀ ਸ਼ਾਨ ਆ, ਸਿੱਖ ਦੀ ਸ਼ਾਨ। ਅਗਲਾ ਕਹਿੰਦਾ ਤੇਰੀ ਪੱਗ ਲਾਹਤੀ ਯਾਰ। ਪੱਗ ਦੇ ਪਿੱਛੇ ਕਤਲ ਹੋ ਜਾਂਦੇ ਸੀ, ਹੁਣ ਵੀ ਹੁੰਦੇ ਆ। ਘਰਾਂ ਦੇ ਘਰ ਲੜ ਪੈਂਦੇ ਆ, ਪਰਿਵਾਰਾਂ ਦੇ ਪਰਿਵਾਰ, ਵੀ ਸਾਡੇ ਬਜ਼ੁਰਗ ਦੀ ਪੱਗ ਲਾਹੀ ਸੀ ਤੁਸੀਂ। ਅਤੇ ਖਿਝ ਸਾਰੀ ਉਮਰ ਨਹੀਂ ਜਾਂਦੀ ਸਿੱਖ 'ਚੋਂ। ਅਤੇ ਅੱਜ ਪੈਟਰੋਲ ਪੰਪ 'ਤੇ ਪਤਾ ਨਹੀਂ ਉਹ ਕਿਹੜੀ ਬਰਾਦਰੀ ਦਾ ਬੰਦਾ ਸੀ, ਹੁਣ ਕੀ ਨਾਂ ਲੈਣਾ ਯਾਰ, ਫਿਰ ਅਗਲਾ ਕਹਿੰਦਾ ਤੁਸੀਂ ਤਾਂ ਵਿਤਕਰਾ ਪਾਉਂਦੇ ਆ। ਫਿਰ ਆਪਣੀਆਂ ਸਿੱਖਾਂ ਦੀਆਂ ਧੀਆਂ ਦਾ ਯਾਰ ਕੀ ਹਾਲ ਕਰਦੇ ਆ ਇਹ, ਕੀ ਬੋਲਦੇ ਆ। ਐਡੇ ਹੌਲੇ ਤਾਂ ਨਹੀਂ ਆਪਾਂ ਯਾਰ। ਆਪਣੇ ਤਾਂ ਬਜ਼ੁਰਗ ਯਾਰ ਜੰਗਲਾਂ 'ਚ ਰਹਿ ਰਹਿ ਕੇ ਵੀ ਉਹਨਾਂ ਦੇਖ ਲਓ ਕੀ ਹਾਲ ਕਰਿਆ, ਕਿੰਨੀਆਂ ਇਹਨਾਂ ਦੀਆਂ ਬਚਾਈਆਂ ਇੱਜ਼ਤਾਂ ਜੰਗਲਾਂ 'ਚ ਰਹਿ ਰਹਿ ਕੇ। ਉਹਨਾਂ ਬਜ਼ੁਰਗਾਂ ਦੀਆਂ ਘਾਲਣਾਂ ਅੱਜ ਮਿੱਟੀ 'ਚ ਰਲਾਈ ਜਾਂਦੇ ਆ ਇਹ। ਇਹ ਜਿੱਦੇ ਆਪਣੇ ਦੇਸ਼ ਅੱਡ ਹੋਏ ਆ ਨਾ, ਉਦੇ ਬਹੁਤਿਆਂ ਬੰਦਿਆਂ ਨੇ ਕਿਹਾ ਸੀ ਅੱਜ ਤੁਹਾਡੇ ਉੱਪਰ ਆ ਇਹ, ਉਹ ਥੱਲੇ ਆ ਤੁਹਾਡੇ ਇਹ, ਤੁਹਾਨੂੰ ਮਿੰਨਤਾਂ ਕਰਦੇ ਆ ਤੁਹਾਡੀਆਂ। ਜਿੱਦੇ ਤੁਸੀਂ ਨਾ ਇਹ ਅੱਡ ਹੋ ਗਏ ਨਾ, ਇਕੱਠੇ ਤੁਸੀਂ ਹੁਣ ਕਹੀਏ ਨਾ ਇਕੱਠੇ ਰਵਾਂਗੇ, ਇਕੱਠੇ ਰਵਾਂਗੇ, ਸਾਡਾ ਕੋਈ ਵਿਤਕਰਾ ਨਹੀਂ, ਨਹੁੰ ਮਾਸ ਦਾ ਰਿਸ਼ਤਾ, ਅਤੇ ਜਿੱਦੇ ਇਹ ਉੱਪਰ ਹੋ ਗਏ ਨਾ ਤੇ ਦੇਖਿਓ ਹਾਲ ਕੀ ਕਰਦੇ ਆ। ਭੁੱਲ ਗਏ ਨਾ ਸਾਰੀਆਂ 80, 85, 90% ਕੁਰਬਾਨੀਆਂ। ਆਜ਼ਾਦ ਕਰਾਉਣ ਵਾਲੇ ਸਿੱਖ, ਬੰਗਾਲੀ, ਤੇ ਅੱਜ ਛਿੱਤਰ ਕਿਹਦੇ ਜ਼ਿਆਦੇ ਪੈਂਦੇ ਆ? ਆਜ਼ਾਦ ਕਰਾਉਣ ਵਾਲਿਆਂ ਦੇ। ਭੁੱਲ ਗਏ ਨਾ ਕੌਣ ਇਹ। ਪਰ ਇੱਕ ਗੱਲ ਮੇਰੀ ਯਾਦ ਰੱਖ ਲਓ, ਕੋਈ ਸਮਾਂ ਆਪਾਂ ਤਾਂ ਨਹੀਂ ਦੇਖਣਾ। ਜਿੱਦੇ ਇਹਨਾਂ ਨੇ ਸਿੱਖ ਅਲੱਗ ਕਰਤੇ ਨਾ ਜਾਂ ਸਿੱਖਾਂ ਨਾਲ ਇਹੋ ਜਿਹੀਆਂ ਗੱਲਾਂ ਲਾ ਕੇ ਕਰਨ, ਤੇ ਇਹਨਾਂ ਦੇ ਹਾਲ ਹੁੰਦੇ ਦੇਖੋ ਕੀ ਫਿਰ ਹਾਲ ਹੁੰਦੇ ਦੇਖੋ। ਬੇਰਾਂ ਵੱਟੇ ਨਹੀਂ ਕਿਸੇ ਨੇ ਪੁੱਛਣਾ, ਬੇਰਾਂ ਵੱਟੇ।
ਜਿਹੜੇ ਪਠਾਣ ਆ ਨਾ, ਮੁੱਠੀਆਂ 'ਚ ਥੁੱਕੀ ਬੈਠੇ, ਉਹਨਾਂ ਨਾਲ ਹੋਈਆਂ ਵੀ ਐ ਵੀ ਕਦੋਂ ਕੋਈ ਉਹ ਵੇਲਾ ਆਵੇ ਜਿਹੜਾ ਇਹਨਾਂ ਨੇ ਸਾਡੇ ਨਾਲ ਕਰਿਆ ਸੀ ਨਾ, ਅਤੇ ਸਾਡਾ ਵੇਲਾ ਵੀ ਆਵੇ ਅਤੇ ਅਸੀਂ ਕਰਾਂਗੇ ਇਹਨਾਂ ਨਾਲ। ਸੁੱਥਣਾਂ ਪਾਉਣ ਲਾਤੀਆਂ ਸੀ ਹਰੀ ਸਿੰਘ ਨਲੂਏ ਉਹਨਾਂ ਨੇ, ਆਪਣੇ ਸਿੱਖਾਂ ਨੇ ਸੁੱਥਣਾਂ, ਜਿਹੜੀਆਂ ਉਹ ਸਲਵਾਰਾਂ ਪਾਈ ਫਿਰਦੇ ਨਾ ਅੱਜ ਪਠਾਣ, ਉਹ ਆਪਣੀਆਂ ਪਵਾਈਆਂ ਹੋਈਆਂ। ਉਦੋਂ ਆਪਣੇ ਸਿੱਖਾਂ ਨੇ ਕਹਿੰਦੇ ਸੀ, ਨਾ ਤਾਂ ਬੁੜੀ 'ਤੇ, ਨਾ ਬਜ਼ੁਰਗ 'ਤੇ, ਨਾ ਡਿੱਗੇ ਪਏ 'ਤੇ, ਨਾ ਬੱਚੇ 'ਤੇ ਵਾਰ ਨਹੀਂ ਕਰਦਾ ਸਾਡਾ ਸਿੱਖ। ਫਿਰ ਉਹਨੇ ਡਰਦੇ ਨੇ ਫਿਰ ਸਲਵਾਰਾਂ ਪਾ ਲਈਆਂ ਵੀ ਅਗਲਾ ਕਹਿੰਦਾ ਉਹ ਬੁੜੀ ਜਾਂਦੀ ਆ, ਵੀ ਸਿੰਘ ਵਾਰ ਨਹੀਂ ਕਰਨਗੇ, ਇਹ ਆਪਣੀਆਂ ਪਵਾਈਆਂ ਹੋਈਆਂ। ਅਤੇ ਉਹ ਲੋਚਦੇ ਫਿਰਦੇ ਆ ਵੀ ਕਦੋਂ ਇਹ ਸਿੱਖ ਪਿੱਛੇ ਹਟਣ ਅਤੇ ਅਸੀਂ ਕਰੀਏ ਕੰਮ। ਪੂਰੇ ਕਰੜੇ ਬੰਦਾ ਸਿੰਘ ਬਹਾਦਰ ਨੇ ਆ ਕੇ ਰਾਜ ਕਾਇਮ ਕਰਿਆ ਸਿੱਖਾਂ ਦਾ। ਉਦੋਂ ਪਹਿਲਾਂ ਹਿੰਦੂਆਂ ਦਾ ਸਿੱਖਾਂ ਦਾ ਬੜਾ ਬੁਰਾ ਹਾਲ ਸੀ। ਉਦੋਂ ਫਿਰ ਆਪਣੇ ਸਿੱਖਾਂ ਨਾਲ ਟੱਕਰ ਲੱਗਦੀ ਰਹੀ ਆ, ਮੰਦ ਮੰਦ ਕੱਟੇ ਆ, ਚਰਖੜੀਆਂ 'ਤੇ ਚੜ੍ਹਾਏ ਆ, ਆਰਿਆਂ ਨਾਲ ਸੀਸ ਚੀਰੇ ਆ, ਦੇਗਾਂ 'ਚ ਵਾਲੇ ਆ, ਖੋਪਰੀਆਂ ਲਾਹੀਆਂ, ਬੰਦ ਬੰਦ ਕੱਟਿਆ। ਕੀ ਨਹੀਂ ਕਰਿਆ ਯਾਰ ਉਹਨਾਂ ਨੇ। ਅਤੇ ਇਹਨਾਂ ਨੂੰ ਬਚਾਉਣ ਦੀ ਖਾਤਰ ਇਹ ਕੰਮ ਆਪਣੇ ਨਾਲ ਹੋਇਆ। ਉਹ ਨਾ ਦਿੱਲੀ ਲੁੱਟ ਕੇ ਲਿਆਉਂਦੇ ਹੁੰਦੇ ਸੀ। ਦਿੱਲੀ ਲੁੱਟ ਕੇ ਆਉਂਦਿਆਂ ਨੂੰ ਜੋ ਉਹਨਾਂ ਦੀਆਂ ਕੁੜੀਆਂ ਨੂੰ ਘੇਰੀ ਆਉਂਦੇ ਨਾ, ਫੜ ਕੇ ਲਿਜਾਂਦੇ ਸੀ ਗਜਨੀ ਦੇ ਬਾਜ਼ਾਰਾਂ 'ਚ, ਅਤੇ ਉਦੋਂ ਉਹਨਾਂ ਨੂੰ ਰੋਕਣ ਦੀ ਖਾਤਰ ਆਪਣੇ ਖਾਲਸੇ ਨੇ ਟੱਕਰ ਲਈ ਸੀ। ਇਹਨਾਂ ਦੀਆਂ ਧੀਆਂ ਬੇਟੀਆਂ ਰੋਕੀਆਂ ਸੀ ਆਪਾਂ, ਫੜ ਫੜ ਕੇ ਇਹਨਾਂ ਦੇ ਘਰੀਂ ਛੱਡੀਆਂ ਸੀ। ਆਹਾ ਖਿੱਚ ਸੀ ਆਪਣੇ ਨਾਲ, ਕੋਈ ਉਹਨਾਂ ਸਿੱਖਾਂ ਨਾਲ ਉਹਨਾਂ ਦੀ ਖਿਝ ਨਹੀਂ ਸੀ ਹੈ। ਵਿੱਚ ਦੀ ਲੰਘ ਜੇ ਸੀ, ਆਰਾਮ ਨਾਲ ਲੰਘਦੇ ਸੀ। ਫਿਰ ਜਦੋਂ ਉਹਨਾਂ ਨੇ ਹਾਹਾਕਾਰ ਦੇਖੀ ਨਾ, ਕੁੜੀਆਂ ਰੌਲਾ ਪਾਉਂਦੀਆਂ, ਜਦੋਂ ਕੁੜੀਆਂ ਲਿਜਾਣ ਲੱਗ ਗਏ, ਫਿਰ ਸਿੱਖ ਆਪਣੇ ਮੂਹਰੇ ਹੋਏ ਆ। ਅੱਜ ਉਹ ਇਹ ਗੱਲਾਂ ਭੁੱਲ ਗਏ। ਜਿਵੇਂ ਕੋਈ ਗੁਣ ਭੁੱਲ ਜਾਂਦਾ ਨਾ ਬੰਦਾ, ਅਤੇ ਆਪਾਂ ਕਹਿੰਦੇ ਉਹ ਬੰਦਾ ਯਾਰ ਗੁਣ ਚੋਰ ਆ, ਫਿਰ ਬਾਅਦ 'ਚ ਜਦੋਂ ਹੁੰਦੀ ਆ ਫਿਰ ਬੰਦਾ ਯਾਦ ਕਰਦਾ। ਆਪਦੀ ਅੱਜ ਆਪਾਂ ਸ਼ਸਤਰਧਾਰੀ ਹੋਵੋ ਮੇਰੇ ਵੀਰ, ਸ਼ਸਤਰਧਾਰੀ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਫਿਰ ਗੁਰੂ ਤੁਹਾਡੇ ਜਦੋਂ ਅੰਗ ਸੰਗ ਹੋਇਆ ਨਾ, ਫਿਰ ਇਹ ਆਪਾਂ ਨੂੰ ਕਰ ਨਹੀਂ ਕੁਛ ਸਕਦੇ, ਕਿਉਂਕਿ ਵਿਗੜਿਆਂ ਤਿਗੜਿਆਂ ਦਾ ਡੰਡਾ ਗੁਰੂ ਹੁੰਦਾ। ਅੰਮ੍ਰਿਤ ਛਕਿਆ ਹੋਇਆ, ਗੁਰੂ ਵਾਲੇ ਬਣੇ ਹੋਏ ਬੰਦਾ ਐਟੋਮੈਟਿਕ ਹੀ ਭੈ ਖਾਂਦਾ। ਅਗਲਾ ਕਹਿੰਦਾ ਮਾਰੂਗਾ ਯਾਰ ਇਹ। ਵਿਚਾਰ ਕਰੀਏ, ਆਪਾਂ ਆਪਦੇ ਘਰਾਂ 'ਚ ਵੜ ਗਏ, ਅਨੰਦਪੁਰ ਸਾਹਿਬ ਘਰਾਂ 'ਚ ਵੜ ਗਏ, ਜ਼ਿਮੀਂਦਾਰਾਂ ਦੇ ਨਾਲ ਸਾਰੇ ਆਪਾਂ ਰਲ ਕੇ ਚੱਲੋ, ਐਵੇਂ ਨਹੀਂ ਬੈਠੇ ਉਹ ਵਿਚਾਰੇ। ਉਹ ਇਹਨਾਂ ਚੀਜ਼ਾਂ ਨੂੰ ਬਚਾਉਣ ਦੇ ਮਾਰੇ ਹੀ ਬੈਠੇ ਆ। ਕਹਿੰਦੇ ਤੁਹਾਨੂੰ ਸਹੀ ਦਵਾਈ ਮਿਲੇ, ਸਹੀ ਬੀਜ ਮਿਲੇ, ਸਹੀ ਖਾਦ ਮਿਲੇ, ਦਵਾਈਆਂ ਸਹੀ ਮਿਲਣ, ਪਾਣੀ ਤੁਹਾਡਾ ਬਾਹਲਾ ਨਾ ਨਿਕਲੇ, ਹਿਸਾਬ ਨਾਲ ਚੱਲੇ, ਪਾਣੀ ਥੱਲਿਓਂ ਗੰਧਲਾ ਰੋਕਦੇ ਆ ਉਹ, ਆਪਾਂ ਉਹਨਾਂ ਦੇ ਨਾਲ ਨਹੀਂ ਤੁਰਦੇ।
ਆਪਾਂ ਕਹਿੰਦੇ ਉਹ ਵਿਹਲੇ ਆ, ਇਸ ਕੰਮ 'ਤੇ ਆ ਬਸ। ਉਹ ਵਿਹਲੇ ਨਹੀਂ ਸਾਧ ਸੰਗਤ, ਉਹ ਚੀਜ਼ਾਂ ਉਹਨਾਂ ਦੀਆਂ ਨਾ ਪੁਰਾਣੀਆਂ ਦੇਖੀਆਂ ਹੋਈਆਂ ਬਜ਼ੁਰਗਾਂ ਦੇ, 80-80, 90-90 ਸਾਲ ਦੇ ਆ ਬਜ਼ੁਰਗ ਵਿੱਚ। ਉਹਨਾਂ ਨੇ ਉਹ ਪਿਛਲੇ ਪਹਿਰੇ ਦੇਖੇ ਹੋਏ ਆ ਜਿਹੜੇ ਆਪਾਂ ਪਿੱਛੇ ਹੰਢਾ ਕੇ ਆਏ ਆ। 70 ਸਾਲ ਦੀ ਮੇਰੀ ਉਮਰ ਹੋ ਚੱਲੀ ਆ ਅਤੇ ਮੈਨੂੰ ਕੱਲੀ ਕੱਲੀ ਗੱਲ ਦਾ ਪਤਾ। ਫਲੇ ਮੈਂ ਦੇਖੇ ਆ, ਗੱਡੇ ਉਹ ਲੱਕੜ ਦੇ ਪਹੀਆਂ ਵਾਲੇ ਮੈਂ ਦੇਖੇ ਆ, ਉਹ ਹਲ ਸਾਰੇ ਕੱਛੂ ਹਲ, ਲੋਹੇ ਵਾਲਾ ਹਲ, ਸੁਹਾਗੀ, ਇਹ ਸਾਰੇ ਪੰਜਾਲੀਆਂ ਪੰਜਾਲੀਆਂ ਮੇਰੀਆਂ ਸਾਰੀਆਂ ਦੇਖੀਆਂ ਵੀ ਹੈ। ਫੇਰ ਆਈਆਂ ਸੀ ਮਸ਼ੀਨਾਂ ਉਹ ਜਿਹੜੀਆਂ ਫਿਰ ਫਿਰ ਜੇ ਕਰਦੀਆਂ ਬਿਨਾਂ ਟੋਕਿਆਂ ਤੋਂ। ਫੇਰ ਆਏ ਸੀ ਸਿੰਡੀਕੇਟ, ਕਿਸਾਨ ਕੌਮ, ਫੇਰ ਆ ਗਏ ਘੁੱਗੂ ਟੈਪ, ਫੇਰ ਆ ਗਈਆਂ ਵੱਡੇ ਹੜੰਬੇ, ਹੜੰਬਿਆਂ ਤੋਂ ਹੁਣ ਆ ਗਈਆਂ ਕੰਬਾਈਨਾਂ। ਇਹ ਸਾਰੇ ਤਕਰੀਬਨ ਮੇਰੇ ਸਾਰੇ ਹੀ ਦੇਖੇ ਹੋਏ ਆ, ਤੁਹਾਨੂੰ ਇੱਕ ਦਿਨ ਸੁਣਾਏ ਸੀ ਮੈਂ। ਸੁਣ ਲਿਆ ਕਰੋ ਮੇਰੇ ਵੀਰ, ਇਹੋ ਜਿਹੀਆਂ ਗੱਲਾਂ ਸੁਣਿਆ ਕਰੋ। ਗੰਦੇ ਆਪਾਂ ਕਲਚਰ ਤੋਂ ਕੀ ਲੈਣਾ, ਇਹ ਕਲਚਰ ਆਪਣਾ ਨਹੀਂ, ਉਹ ਆਪਣਾ ਤਾਂ ਆਹ ਕਲਚਰ ਆ। ਇਹੋ ਜਿਹੀਆਂ ਗੱਲਾਂ ਆਪਾਂ ਸੋਚੋ, ਵਿਚਾਰੋ ਅਤੇ ਸੁਣੋ। ਗਾਂਹ ਯਾਰ ਸੁਣਾਇਆ ਕਰੋ, ਕਮੈਂਟਾਂ 'ਚ ਦੱਸ ਦਿਆ ਕਰੋ ਬਾਈ ਆਹ ਗੱਲਾਂ ਰਹਿ ਗਈਆਂ, ਦੱਸ ਆਹ ਯਾਰ, ਆਹ ਕਰ, ਆਹ ਕਰ, ਤੁਹਾਨੂੰ ਹੋਰ ਸੁਣਾ ਦਿਆ ਕਰਾਂਗੇ। ਬੇਨਤੀ ਹੈ ਯਾਰ, ਲਾਇਕ ਕਰਿਆ ਕਰੋ, ਦੇਖਿਆ ਕਰੋ ਚੈਨਲ ਨੂੰ। ਆਪਾਂ ਵੱਧ ਤੋਂ ਵੱਧ ਆਪਦੇ ਜ਼ਿਮੀਂਦਾਰਾਂ ਦੇ ਨਾਲ, ਕਿਸਾਨਾਂ ਦੇ ਨਾਲ ਰਲ ਕੇ ਚੱਲੀਏ। MSP ਮਿਲ ਗਈ ਨਾ ਆਪਾਂ ਨੂੰ, ਕਪਾਹਾਂ ਵੀ ਬੀਜ ਲਾਂਗੇ, ਮੂੰਗੀਆਂ ਵੀ ਬੀਜ ਲਾਂਗੇ, ਚਰੀਆਂ ਵੀ ਬੀਜ ਲਾਂਗੇ, ਮੱਕੀਆਂ ਵੀ ਬੀਜ ਲਾਂਗੇ, ਜੇ MSP ਮਿਲ ਜੇ। ਜੇ ਉਹ ਨਾ ਨਾ ਮਿਲੇ ਤਾਂ ਕੋਈ ਚੀਜ਼ ਬੀਜ ਲਿਓ, ਤੁਹਾਡੀ ਬਸ ਖਤਮ। ਕਿਸੇ ਨੇ ਪੁੱਛਣੀ ਨਹੀਂ ਯਾਰ, ਉਹਨਾਂ ਨੇ ਕੀ, ਉਹਨੂੰ ਬਾਹਰੋਂ ਮਿਲਦੀਆਂ ਸਸਤੀਆਂ ਚੀਜ਼ਾਂ। ਆਪਾਂ ਤਾਂ ਉਹਨਾਂ ਨੇ ਕੀ ਲੈਣਾ, ਆਪਣਾ ਲੈਣਾ ਹੀ ਨਹੀਂ ਗਾ। ਜਿਵੇਂ ਹੁਣ ਝੋਨਾ ਨਹੀਂ ਲੈਂਦੇ ਸੀ, ਰੌਲਾ ਪਾ ਕੇ ਵੇਚਿਆ ਨਾ, ਕਹਿਣਗੇ ਨਹੀਂ ਸਾਡੇ ਕੋਲ ਹੈਗਾ ਚੌਲ, ਕੀ ਕਰੀਏ, ਮੱਕੀਆਂ ਹੈਗੀਆਂ ਸਾਡੇ ਕੋਲ, ਅਸੀਂ ਕੀ ਕਰੀਏ, ਕਪਾਹਾਂ ਤੋਂ ਅਸੀਂ ਕੀ ਕਰੀਏ, ਸਰ੍ਹੋਂ ਤੋਂ ਅਸੀਂ ਕੀ ਕਰੀਏ। ਇਹ ਸਾਰੀਆਂ ਚੀਜ਼ਾਂ ਕਿਸਾਨਾਂ ਨੇ ਲੈ ਕੇ ਦੇਣੀਆਂ ਆਪਾਂ ਨੂੰ ਮੋਦੀ ਹੋਣਾਂ ਤੋਂ। ਆਪਾਂ ਬੰਦੇ ਬਣ ਜਾਈਏ ਬਸ, ਆਪਾਂ ਆਪਦੇ ਘਰੇ ਵੜੀਏ ਅਨੰਦਪੁਰ ਸਾਹਿਬ। ਆਪਾਂ ਜਦੋਂ ਆਪਾਂ ਪਿਛੋਕੜ ਨੂੰ ਦੇਖਾਂਗੇ ਨਾ ਆਪਦੇ ਨੂੰ, ਆਪਾਂ ਕਦੇ ਫੇਲ ਨਹੀਂ ਹੁੰਦੇ। ਆਪਾਂ ਵਿਆਹਾਂ ਤੋਂ ਖਰਚੇ ਘਟਾਓ ਯਾਰ, ਵਿਆਹਾਂ ਦੇ ਵਿੱਚ ਆਪਾਂ ਕਿੰਨਾ ਖਰਚਾ ਕਰਦੇ ਹਾਂ ਯਾਰ, ਬੇਵਸੂਲ। ਦੋ ਚੀਜ਼ਾਂ ਸਿਰਫ ਆਪਣੀਆਂ, ਲੱਡੂ ਅਤੇ ਜਲੇਬੀ, ਪੁਰਾਣਾ ਆਪਣਾ ਵਿਰਸਾ ਇਹ ਆ। ਹੁਣ ਮੈਂ ਇੱਕ ਵਿਆਹ ਦੇ ਵਿੱਚ ਗਿਆ, ਸੁਣ ਲਿਓ ਮੇਰੀ ਗੱਲ ਇੱਕ ਇਹ ਬਾਈ ਬਣ ਕੇ। ਵਿਆਹ ਦੇ ਵਿੱਚ ਗਿਆ, 72 ਚੀਜ਼ਾਂ ਸੀ, 72 ਚੀਜ਼ਾਂ ਖਾਣ ਵਾਲੀਆਂ ਬਣਾਈਆਂ ਹੋਈਆਂ।
ਹੁਣ ਤੁਸੀਂ ਮੈਨੂੰ ਦੱਸ ਦਿਓ ਵੀ 72 ਚੀਜ਼ਾਂ ਆਪਾਂ ਖਾ ਲਾਂਗੇ? ਖਾਧੀਆਂ ਤਾਂ ਦੋ ਤਿੰਨ ਨਹੀਂ ਜਾਂਦੀਆਂ। ਪਕੌੜੇ, ਬਰੈੱਡ, ਕੀ ਹੋਰ ਇਹੋ ਜਿਹਾ, ਆਲੂ ਵਾਲੇ ਪਕੌੜੇ, ਫਲਾਨਾ ਕਰਕੇ 72 ਚੀਜ਼ਾਂ ਸੀ। ਖਾ ਲਾਂਗੇ ਆਪਾਂ 72 ਚੀਜ਼ਾਂ? ਕਈਆਂ ਤਾਂ ਪਤਾ ਨਹੀਂ ਸੀ ਵੀ ਇਹ ਕਿਹੜੇ ਪਹਿਲਾਂ ਖਾਣੀਆਂ ਕਿ ਮਗਰੋਂ ਖਾਣੀਆਂ। ਅਤੇ 40 ਲੱਖ ਰੁਪਈਆ ਵਿਆਹ 'ਤੇ ਲੱਗਿਆ ਉਸ 'ਤੇ। ਉਹ ਯਾਰ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਿਓ ਯਾਰ, ਕਿਸੇ ਬਿਮਾਰ ਪਏ ਨੂੰ ਸਾਂਭ ਲਓ ਯਾਰ, ਕਿਸੇ ਦੇ ਘਰ ਉੱਧਰ ਦੇਖੋ ਘਰ ਮਚਾ ਤੇ ਅੱਗ ਲਾਤੀ, ਉੱਥੇ ਹੀ ਦਾਨ ਕਰ ਦਿਓ ਯਾਰ। ਕੀ 40 ਲੱਖ ਤੁਸੀਂ ਇੱਕ ਮਿੰਟ ਦੇ ਵਿੱਚ ਰੇਹ ਬਣਾ ਕੇ ਯਾਰ ਸਿੱਟਤਾ। ਪੈਲਸਾਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਵਿਆਹ ਲਿਆਓ ਯਾਰ। ਪਹਿਲੇ ਵਿਆਹ ਆਪਣੇ ਘਰਾਂ 'ਚ ਹੁੰਦੇ ਸੀ, ਅਸੀਂ ਆਪ ਘਰੇ ਕਰਦੇ ਰਹੇ ਹਾਂ, ਘਰਾਂ 'ਚ ਦੇਖੇ ਆ, ਬਹੁਤਿਆਂ ਨੇ ਦੇਖਿਆ ਯਾਰ। ਆਪਣੇ ਵਰਗੇ ਮੁੰਡੇ ਸੀ ਜਿਹੜੇ ਨੌਜਵਾਨ 20-20 ਸਾਲ ਦੇ, ਅਤੇ ਉਹ ਘਰੇ ਵਰਤਾਉਂਦੇ ਹੁੰਦੇ ਸੀ ਰਾਸ਼ਨ ਆਪ। ਆ ਵਿਆਹ ਬਾਰੇ ਤਾਂ ਤੁਹਾਨੂੰ ਕੋਈ ਨਹੀਂ, ਇੱਕ ਅੱਡ ਪਾ ਦਿਆਂਗੇ, ਉਹ ਵੀ ਸੁਣ ਲਿਓ ਵਿਆਹ ਬਾਰੇ ਵੀ ਜਿਹੜੇ ਪਿਛਲੇ ਵਿਆਹ ਸੀ ਅਤੇ ਹੁਣ ਵਾਲੇ ਵਿਆਹ। 40 ਲੱਖ ਰੁਪਈਆ ਉਹਨਾਂ ਨੇ ਲਾਇਆ, ਦੱਸੋ। ਅਤੇ ਜੇ ਕੋਈ ਮੰਗਣ ਆ ਜਾਵੇ ਯਾਰ ਮੇਰੀ ਧੀ ਦਾ ਵਿਆਹ ਅਤੇ ਮੈਨੂੰ ਦੇ, ਉਹਨੂੰ ਅੱਵਲ ਤਾਂ ਘੂਰ ਕੇ ਮੋੜਨਗੇ, ਭੱਜ ਹੈ ਨਹੀਂ ਸਾਡੇ ਕੋਲ ਪੈਸੇ, ਅਤੇ ਉੱਧਰ 40 ਲੱਖ ਲਾ ਤਾ ਫੜਕ ਦੇਣੇ। ਕਿਸੇ ਦੇ ਬੱਚਿਆਂ ਨੂੰ ਯਾਰ, ਗਰੀਬ ਦੇ ਬੱਚਿਆਂ ਨੂੰ ਕੋਈ ਜੁੱਤੀ ਲੈ ਦਿਓ, ਕੋਈ ਕਿਤਾਬਾਂ ਲੈ ਦਿਓ ਯਾਰ, ਉਹਦਾ ਦਾਖਲਾ ਦੇ ਦਿਓ ਯਾਰ, ਕੋਈ ਬਿਮਾਰ ਠਮਾਰ ਨੂੰ ਦਵਾਈ ਦੇ ਪੈਸੇ ਦਿਓ, ਦਵਾਈ ਹੀ ਲਿਆ ਦਿਓ ਯਾਰ, ਦੇ ਦਿਓ ਉਹਨੂੰ ਲਿਆ ਕੇ। ਕੋਈ ਰਹਿਣ ਬਹਿਣ ਵਾਲੀ ਚੀਜ਼ ਹੀ ਕੋਈ ਦੇ ਦਿਓ ਉਹਨਾਂ ਨੂੰ ਵੀ ਆਹ ਲੈ ਭਾਈ ਸੁੱਖ ਤੁਸੀਂ ਵੀ ਲੈ ਲਓ, ਸਾਨੂੰ ਤਾਂ ਰੱਬ ਨੇ ਬਹੁਤ ਕੁਛ ਦਿੱਤਾ। ਦੱਦਾ ਦਾਤਾ ਏਕਾ ਦੂਸਰ ਨਾਹੀ ਕੋਈ, ਪਰਮਾਤਮਾ ਦਿੰਦਾ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ। ਜੇ ਭੁਲੇਖਾ ਹੋਵੇ ਨਾ ਵੀ ਮੈਂ ਦਿਨ ਰਾਤ ਰਹਿ ਕੇ ਮੈਂ ਕਮਾਉਣਾ, ਤੈਨੂੰ ਤੰਦਰੁਸਤੀ ਕਿਹਦੀ ਦਿੱਤੀ ਹੈ? ਉਸੇ ਪਰਮਾਤਮਾ ਦੀ, ਜਿਹਦਾ ਵਾਸਤਾ ਪਾਉਣਾ ਤੂੰ ਰੋਜ਼। ਹੋਰ ਵੀ ਦੇਊਗਾ ਤੰਦਰੁਸਤੀ, ਉਦੋਂ ਵੀ ਦੇਊ, ਕਿਉਂਕਿ ਤੇਰਾ ਮਨ ਖੁਸ਼ ਹੋਇਆ ਨਾ ਜਦੋਂ, ਅੰਦਰ ਖੁਸ਼ੀ ਕਦੋਂ ਆਉਂਦੀ? ਜਦੋਂ ਕਿਸੇ ਦੀ ਮਦਦ ਕਰੀਏ ਉਦੋਂ ਖੁਸ਼ੀ ਆਉਂਦੀ ਆ। ਆਪਦੇ ਕੰਮ ਕਰਕੇ ਖੁਸ਼ੀ ਨਹੀਂ ਆਉਂਦੀ ਬਹੁਤੀ, ਕਿਸੇ ਦਾ ਕੰਮ ਕਰਕੇ ਖੁਸ਼ੀ ਆਉਂਦੀ ਹੈ। ਕਿਸੇ ਦਾ ਬੇੜਾ ਸਾਰਿਆ ਹੋਵੇ, ਕਿਸੇ ਗਰੀਬ ਗੁਰਬੇ ਨੂੰ ਮਿਲੇ ਹੋਈਏ, ਕੋਈ ਉਹਦਾ ਕਾਰਜ ਕਰਿਆ ਹੋਵੇ, ਕੋਈ ਦਵਾਈ ਬੂਟੀ ਦਿੱਤੀ ਹੋਵੇ, ਕੋਈ ਲੀੜਾ ਲੱਤਾ ਲੈ ਕੇ ਦੇ, ਉਦੋਂ ਖੁਸ਼ੀ ਆਉਂਦੀ ਹੈ। ਫਿਰ ਰੱਬ ਹੋਰ ਕਰਦਾ ਪੈਦਾ ਖੁਸ਼ੀਆਂ, ਫਿਰ ਹੋਰ ਖੁਸ਼ੀ ਨਾਲ ਖੁਸ਼ੀ ਜੋੜਦਾ, ਗਮੀ ਨਾਲ ਗਮੀ ਜੁੜਦੀ ਹੈ। ਇਹ ਮਿੱਤਰੋ ਇੱਥੇ ਹੀ ਰਹਿਣਾ ਸਭ ਕੁਛ, ਕਿਸੇ ਨੇ ਪੈਸੇ ਪੂਸੇ ਨੇ ਵਾਲੇ ਨੇ ਨਾਲ ਨਹੀਂ ਜਾਣਾ, ਨਾ ਨਾ ਨਾ। ਤੈਨੂੰ ਉਹ ਪਰਿਵਾਰ ਜ਼ਰੂਰ ਯਾਦ ਕਰਿਆ ਕਰਨਗੇ ਮਗਰੋਂ ਗਏ ਨੂੰ, ਵੀ ਫਲਾਨਾ ਫਲਾਨਿਆਂ ਦਾ ਫਲਾਨਾ ਹੁੰਦਾ ਸੀ ਯਾਰ, ਬੜੀ ਵਧੀਆ ਮਦਦ ਕਰਦਾ, ਜਦੋਂ ਵੀ ਕਹਿਣਾ ਉਹਨੇ ਯਾਰ ਉਦੋਂ ਹੀ ਮਦਦ ਕਰ ਦੇਣੀ। ਇਹ ਚੀਜ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।